ਹੁਣ ਭਾਈ ਅੰਮ੍ਰਿਤਪਾਲ ਕਿਸੇ ਨੂੰ ਪਤਾ ਕਿੱਥੋਂ ਆਇਆ ਹੈ, ਕਿਉਂ ਆਇਆ ਹੈ? 32, 33, 34 ਸਾਲ ਦੀ ਉਮਰ ਹੈ, ਇੰਨੇ ਸਾਲ ਕਿੱਥੇ ਸੀ? ਉਦੋਂ ਦਾ ਸਿੱਖ ਹੈ ਨਹੀਂ ਸੀ, ਉਦੋਂ ਸ਼ੇਵ ਕੀਤੇ ਸੀ, ਬਾਲ ਕੱਟੇ ਸੀ, ਤੇ ਇੱਕਦਮ ਹਵਾਈ ਜਹਾਜ਼ ਤੋਂ ਉਤਰਦਾ, ਸਾਰਾ ਕੁਝ ਤਿਆਰ ਹੁੰਦਾ, ਉਹਨੂੰ 15-20 ਦਿਨ ਬਾਅਦ ਅੰਮ੍ਰਿਤ ਛਕਾ ਦਿੰਦੇ ਆ। ਪੰਥ ਕੀ ਚੀਜ਼ ਹੈ? ਕਿਹਨੂੰ ਕਹਿੰਦੇ ਆ ਪੰਥ? ਜਿਹੜਾ ਆਉਂਦਾ ਆਪਣੇ ਆਪ ਨੂੰ ਕਹਿੰਦਾ ਮੈਂ ਪੰਥਕ ਹੈ, ਤੇ ਜਿਹੜੀ ਪੰਥ ਦੀ ਪਾਰਟੀ ਹੈ, 103 ਸਾਲ ਪੁਰਾਣੀ ਪਾਰਟੀ ਹੈ, ਉਹ ਬੰਦਾ ਜਿਹੜਾ ਕਹਿੰਦਾ ਆਪਣੇ ਆਪ ਨੂੰ ਪੰਥ ਹੈ, ਉਹਦੇ ਨਿਸ਼ਾਨਾ ਕੱਲਾ ਅਕਾਲੀ ਦਲ ਹੀ, ਸ਼੍ਰੋਮਣੀ ਅਕਾਲੀ ਦਲ ਹੋਊਗਾ। ਜਿਹੜੇ ਆਉਂਦੇ ਆ। ਹੁਣ ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹਣਾ, ਹੁਣ ਭਾਈ ਅੰਮ੍ਰਿਤਪਾਲ ਕਿਸੇ ਨੂੰ ਪਤਾ ਕਿੱਥੋਂ ਆਇਆ, ਕਿਉਂ ਆਇਆ? 32, 33, 34 ਸਾਲ ਦੀ ਉਮਰ ਹੈ, ਇੰਨੇ ਸਾਲ ਕਿੱਥੇ ਸੀ? ਉਦੋਂ ਦਾ ਸਿੱਖ ਹੈ ਨਹੀਂ ਸੀ, ਉਦੋਂ ਸ਼ੇਵ ਕੀਤੇ ਸੀ, ਬਾਲ ਕੱਟੇ ਸੀ, ਤੇ ਇੱਕਦਮ ਹਵਾਈ ਜਹਾਜ਼ ਤੋਂ ਉਤਰਦਾ, ਸਾਰਾ ਕੁਝ ਤਿਆਰ ਹੁੰਦਾ, ਉਹਨੂੰ 15-20 ਦਿਨ ਬਾਅਦ ਅੰਮ੍ਰਿਤ ਛਕਾ ਦਿੰਦੇ ਆ। ਉਹਦੇ ਬਾਅਦ ਪ੍ਰਚਾਰ ਸ਼ੁਰੂ ਕਰਾਉਂਦਾ, ਬਹਾਨਾ ਲਾਇਆ ਕਿ ਮੈਂ ਸਿੱਖੀ ਦਾ ਪ੍ਰਚਾਰ ਕਰਨਾ ਹੈ। ਬਹੁਤ ਵਧੀਆ ਗੱਲ ਹੈ, ਜਿਹੜਾ ਵੀ ਸਿੱਖੀ ਦਾ ਪ੍ਰਚਾਰ ਕਰੂਗਾ, ਅੰਮ੍ਰਿਤ ਪ੍ਰਚਾਰ ਕਰੂਗਾ, ਸਾਰੇ ਨਾਲ ਹੈ। ਨਸ਼ੇ ਦੇ ਖਿਲਾਫ ਬੋਲਣਗੇ, ਸਾਰੇ ਨਾਲ ਹੈ। ਬੋਲਦੇ ਬੋਲਦੇ ਫਿਰ ਕਹਿੰਦੇ ਮੈਂ ਦੇਸ਼ ਦਾ ਸੰਵਿਧਾਨ ਨਹੀਂ ਮੰਨਦਾ, ਉਹਦੇ ਬਾਅਦ ਖਾਲਿਸਤਾਨ ਤੇ ਆ ਜਾਂਦਾ, ਤੇ ਉਹਦੇ ਬਾਅਦ ਉਹਨੂੰ ਲੈ ਕੇ ਚਲੇ ਜਾਂਦੇ ਆ ਡਿਬਰੂਗੜ੍ਹ ਜੇਲ੍ਹ, ਤੇ ਡਿਬਰੂਗੜ੍ਹ ਜੇਲ੍ਹ ਚੋਂ ਇਲੈਕਸ਼ਨ ਆ ਜਾਂਦਾ, ਉਹਨੂੰ ਉਮੀਦਵਾਰ ਬਣਾ ਕੇ ਵਾਪਸ ਇੱਥੇ ਲਿਆਂਦਾ ਜਾਂਦਾ। ਆਹ ਸਵਾਲ ਹੈ। ਹੁਣ ਮੈਂ ਇੱਕ ਹੋਰ ਦੱਸਾਂ, ਤੁਸੀਂ ਅਕਾਲੀ ਵਰਕਰ ਬੈਠੇ ਆ, ਤੁਹਾਡੇ ਤੇ ਕੋਈ ਪਰਚਾ ਹੋਏ ਤੇ ਵਕੀਲ ਕਾਂਗਰਸੀ ਕਰੋਗੇ ਕਿ ਅਕਾਲੀ ਦਲ ਦੇ ਸੰਬੰਧ ਨਾਲ ਕਰੋਗੇ? ਅਕਾਲੀ ਦਲ ਦਾ ਕਰੋਗੇ ਨਾ। ਹੁਣ ਆ ਭਾਈ ਅੰਮ੍ਰਿਤਪਾਲ ਦਾ ਵਕੀਲ ਕੌਣ ਹੈ?
ਕੌਣ ਹੈ? ਆ ਖਾਲਸਾ ਉੱਥੋਂ ਆਪਣਾ ਬਰਨਾਲੇ ਵਾਲਾ ਆਰਐਸਐਸ ਦਾ ਮਾਲਵੇ ਜ਼ੋਨ ਦਾ ਹੈੱਡ, ਉਹ ਵਕੀਲ ਹੈ। ਉਹ ਜਾ ਕੇ ਡਿਬਰੂਗੜ੍ਹ ਜੇਲ੍ਹ ਜਾਂਦਾ ਤੇ ਉਹ ਬਿਆਨ ਦਿੰਦਾ ਕਿ ਭਾਈ Amritpal Singh ਜੀ ਇਲੈਕਸ਼ਨ ਲੜ ਰਹੇ ਹੈ। ਮੈਨੂੰ ਕਈ ਲੋਕ ਕਹਿੰਦੇ ਸਵਾਲ ਆਪਾਂ ਸਮਝਦੇ ਕਿਉਂ ਨਹੀਂ ਹੈ? ਆ ਤਾਕਤਾਂ ਕਮਜ਼ੋਰ ਕਰਨ ਵਾਸਤੇ ਤੁਹਾਨੂੰ ਆਈਆਂ, ਤੁਹਾਡੀ ਪਾਰਟੀ ਨੂੰ, ਜਥੇਬੰਦੀ ਨੂੰ ਖਤਮ ਕਰਨ ਵਾਸਤੇ। ਉਹਨੂੰ ਪਤਾ ਹੈ ਕਿ ਕੌਮ ਦੀ ਜਥੇਬੰਦੀ ਅਕਾਲੀ, ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਮੇਰੀ ਜਾਇਦਾਦ ਨਹੀਂ ਹੈ, ਸੇਖੋਂ ਸਾਹਿਬ ਦੀ ਜਾਇਦਾਦ ਨਹੀਂ ਹੈ, ਵਿਰਸੇ ਦੀ ਜਾਇਦਾਦ ਨਹੀਂ ਹੈ, ਤੁਹਾਡੀ ਜਾਇਦਾਦ ਹੈ। 103 ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਬਜ਼ੁਰਗਾਂ ਨੇ 103 ਸਾਲ ਪਹਿਲੇ ਬਣਾਇਆ, ਕਿਉਂਕਿ ਉਹ ਪਹਿਲੇ ਗੁਰੂ ਘਰਾਂ ਉੱਤੇ ਮਹੰਤਾਂ ਦਾ ਕਬਜ਼ਾ ਸੀ। ਮਹੰਤ ਬੇਅਦਬੀ ਕਰਦੇ ਸੀ, ਆਪਣੇ ਬਜ਼ੁਰਗਾਂ ਨੇ ਉਹਨਾਂ ਨੂੰ ਭਜਾ ਕੇ ਕੱਢਿਆ ਗੁਰੂ ਘਰਾਂ ਚੋਂ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਜਦੋਂ ਬਣਾਈ, ਉਹਨਾਂ ਨੇ ਸੋਚਿਆ ਕਿ ਆਪਾਂ ਨੂੰ ਇੱਕ ਸਿਆਸੀ ਤਾਕਤ ਵੀ ਚਾਹੀਦੀ ਹੈ, ਜੇ ਅੱਗੇ ਤੋਂ ਪੰਗੇ ਪੈਣ ਕੋਈ ਲੜਨ ਵਾਲੀ ਫੌਜ ਚਾਹੀਦੀ ਹੈ। ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ। ਉਹ ਉਸ ਨੂੰ ਤਾਂ ਕਹਿੰਦੇ ਆ ਪੰਥਕ ਹੈ ਨਹੀਂ। ਅੱਛਾ, ਇੱਕ ਹੋਰ ਗੱਲ, ਤੁਸੀਂ ਹੈਰਾਨੀ ਦੀ ਗੱਲ ਹੈ, ਭਾਈ ਅੰਮ੍ਰਿਤਪਾਲ ਤੇ ਐਨਐਸਏ ਦਾ ਪਰਚਾ ਦਿੱਤਾ ਝਾੜੂ ਵਾਲਿਆਂ ਨੇ, ਉਧਰ ਭੇਜਿਆ ਝਾੜੂ ਵਾਲਿਆਂ ਨੇ, ਉਹਨਾਂ ਦੇ ਖਿਲਾਫ ਤਾਂ ਬੋਲਦੇ ਨਹੀਂ, ਨਾ ਬੀਜੇਪੀ ਦੇ ਖਿਲਾਫ ਬੋਲਣ। ਨਿਸ਼ਾਨਾ ਸਾਰਿਆਂ ਦਾ ਆਪਣਾ। ਕਿਉਂ? ਉਹਨਾਂ ਨੇ ਦੇਖਿਆ ਕੱਲਿਆ ਨਹੀਂ ਆ, ਸਾਰੇ ਜਿੰਨੇ 13 ਦੇ ਇਹਨਾਂ ਲੜਾਏ ਆ, ਸਾਰੇ ਇਕੱਠੇ ਲੜ ਰਹੇ ਆ ਤੁਹਾਡੀ ਵੋਟ ਤੋੜਨ ਵਾਸਤੇ, ਤੁਹਾਡੀ ਤਾਕਤ ਕਮਜ਼ੋਰ ਕਰਨ ਵਾਸਤੇ। ਦੂਜੀ ਗੱਲ ਕਹਿੰਦੇ ਆ ਜੀ ਅਸੀਂ ਉਹਨੂੰ ਛੁਡਾਉਣਾ, ਇਸ ਕਰਕੇ ਉਹ ਖੜਾ ਕੀਤਾ ਹੈ। ਮੈਂ ਸੇਖੋਂ ਸਾਹਿਬ ਸ਼ਾਇਦ ਨਾਲ ਸੀ ਜਦੋਂ ਭਾਈ ਰਾਜੋਆਣਾ ਦੀ ਧਰਮ ਪਤਨੀ ਆਪਣੀ ਭੈਣ ਨੂੰ ਖੜਾ ਕੀਤਾ ਸੀ ਅਸੀਂ, ਭਾਈ ਰਾਜੋਆਣਾ ਭੈਣ ਨੂੰ। ਮੈਂ ਸਿਮਰਨਜੀਤ ਸਿੰਘ ਮਾਨ ਕੋਲੇ ਆਪ ਚੱਲ ਕੇ ਗਿਆ ਤੇ ਸਾਰੇ ਆ ਜਿਹੜੇ ਖੜੇ ਇਹਨਾਂ ਨਾਲ ਕਰਕੇ ਹੱਥ ਜੋੜ ਕੇ ਕਿ ਇਕੱਠੇ ਹੋ ਕੇ ਆਪਾਂ ਇਹਨੂੰ ਖੜਾ ਕਰ ਲਈਏ। ਕਹਿੰਦੇ ਨਹੀਂ, ਅਸੀਂ ਨਹੀਂ ਖੜਾ ਕਰਨਾ, ਅਸੀਂ ਆਪ ਅਲੱਗ ਲੜਨਾ ਹੈ। ਤੇ ਹੁਣ ਚੇਤਾ ਕਿਵੇਂ ਆ ਗਿਆ ਪੰਥ ਦਾ? ਇੱਥੇ ਵੀ ਇਹਨਾਂ ਦੇ ਬਿਆਨ ਦੇਖੋ, ਤੁਹਾਡੇ ਖਿਲਾਫ ਹੀ ਹੈ।
ਜਿਹੜੀ ਇੱਕ ਹੋਰ ਗੱਲ ਹੈ, NSA ਇੱਕ ਸਾਲ ਹੀ ਹੋਇਆ ਆ, 9.5 ਸਾਲ NSA ਚ ਰਹਿ ਕੇ ਆਇਆ ਵਿਰਸਾ। ਵੱਡੇ ਬਾਦਲ ਸਾਹਿਬ 16 ਸਾਲ NSA ਚ ਰਹੇ। ਮੇਰੀ ਮਾਤਾ ਜੀ ਨੇ ਤੇ ਮੈਂ ਕਿਤੇ ਧਰਨੇ ਨਹੀਂ ਦਿੱਤੇ ਕਿ ਸਾਡੇ ਬਾਪੂ ਨੂੰ ਛੱਡੋ। ਆ ਸੇਖੋਂ ਸਾਹਿਬ ਨੂੰ ਤੁਹਾਨੂੰ ਵੀ NSA ਰੱਖਿਆ ਹੋਣਾ। ਸੇਖੋਂ ਸਾਹਿਬ ਇੱਥੇ ਬੈਠੇ ਹੋਣੇ ਆ, ਬਹੁਤ ਲੀਡਰਸ਼ਿਪ ਤੁਹਾਡੇ ਬਜ਼ੁਰਗ ਹੋਣੇ ਆ ਜਿਨ੍ਹਾਂ ਨੂੰ NSA ਰੱਖਿਆ ਕਿਸੇ ਨੂੰ। ਵੱਡੇ ਬਾਦਲ ਸਾਹਿਬ ਨੂੰ ਤਾਮਿਲਨਾਡੂ ਜੇਲ੍ਹ ਚ, ਮਨੀਪੁਰ ਦੀ ਜੇਲ੍ਹ ਚ 8-8 ਮਹੀਨੇ ਸਾਨੂੰ ਮਿਲ ਨਹੀਂ ਦਿੰਦੇ, ਗੱਲ ਨਹੀਂ ਕਰ ਸਕਦੇ ਸੀ। ਅਸੀਂ ਤਾਂ ਨਹੀਂ ਕਿਹਾ ਤਰਲੇ ਮਾਰੇ ਕਿ ਛੱਡੋ। ਮੇਰੀ ਭੈਣ ਦਾ ਵਿਆਹ ਸੀ, ਉਹ ਅਫਸਰ ਕਹਿੰਦੇ ਤੁਸੀਂ ਲਿਖ ਕੇ ਦੇ ਦਿਓ ਕਿ ਤੁਹਾਨੂੰ ਪਰੋਲ ਦੇ ਦਿੰਦੇ ਆ। ਬਾਦਲ ਸਾਹਿਬ ਕਹਿੰਦੇ ਮੈਂ ਨਹੀਂ ਲਿਖ ਕੇ ਦਿੰਦਾ, ਭਾਵੇਂ ਤੁਹਾਨੂੰ 20 ਸਾਲ ਰੱਖ ਲਓ ਜੇਲ੍ਹ 'ਚ। ਉਹ ਕਹਿੰਦਾ ਮੇਰੀ ਭੈਣ ਦਾ ਵਿਆਹ ਸੰਗਤ ਕਰੂਗੀ, ਮੈਂ ਨਹੀਂ ਜੇਲ੍ਹ ਤੋਂ ਨਿਕਲਦਾ। ਲੀਡਰਸ਼ਿਪ ਆ ਹੁੰਦੀ ਹੈ। ਹੁਣ ਆਪਾਂ ਲੀਡਰ ਬਣਾਉਣਾ ਹੈ। ਇੱਥੇ ਤਾਂ ਪਹਿਲੇ ਨਾਰੇ ਲੱਗਦੇ ਸੀ ਖਾਲਿਸਤਾਨ ਦੇ, ਜਦੋਂ ਪੁਲਿਸ ਆਈ ਕੱਪੜੇ ਭੇਸ ਬਦਲ ਕੇ, ਜਨਾਨੀ ਦੇ ਕੱਪੜੇ ਪਤਾ ਕਿਹਦੇ ਪਾ ਪੂ ਕੇ ਗਾਇਬ। ਤੇ ਵਿਚਾਰੇ ਜਿਹੜੇ ਨਾਲ ਆਏ ਸੀ ਸੋਚਦੇ ਸੀ ਕਿ ਅੱਗੇ ਹੋ ਕੇ ਲੜੂਗਾ, ਕਹਿੰਦਾ ਸੀ ਮੈਂ ਅੱਗੇ ਹੋ ਕੇ ਲੜੂੰਗਾ, ਤੇ ਕਿੱਧਰ ਗਏ? ਆ ਸੇਖੋਂ ਸਾਹਿਬ ਬੈਠੇ, ਲੀਡਰ ਬੈਠੇ ਆ। ਜਦੋਂ ਸਾਡੇ ਤੇ NSA ਕਹਿੰਦੇ ਲਾਉਣੀ ਹੈ, ਆ ਥਾਣੇ ਤੇ ਸਿੱਧਾ ਜਾਂਦੇ ਸੀ ਕੋਲੇ ਲਾਓ ਸਾਡੇ ਤੇ। ਉਦੋਂ ਕਿਸੇ ਵਰਕਰ ਨੂੰ ਨਹੀਂ ਪਤਾ ਸੀ ਕਿ 3 ਸਾਲ ਰੱਖਣਗੇ, 5 ਸਾਲ ਰੱਖਣਗੇ, 7 ਸਾਲ ਰੱਖਣਗੇ, ਭਾਵੇਂ ਪੂਰੀ ਜ਼ਿੰਦਗੀ ਰੱਖ ਲੈਣ। ਇਹ ਜੇ ਕਾਨੂੰਨ ਸੀ, ਇਹਦੇ ਨਾਲੋਂ ਜ਼ਿਆਦਾ ਖਤਰਨਾਕ ਕਾਨੂੰਨ ਸੀ, ਉਦੋਂ ਪੁੱਛਦਾ ਨਹੀਂ ਹੁੰਦਾ ਸੀ। ਮੈਨੂੰ ਯਾਦ ਹੈ ਆ ਬੰਸੀ ਲਾਲ ਨੇ ਵੱਡੇ ਬਾਦਲ ਸਾਹਿਬ ਦੇ ਕੇਸ ਕੀਤਾ। ਸਾਨੀ ਜ਼ਮੀਨ ਪੁਰਾਣੀ ਨਾਨੀਆਂ ਦੀ, ਸਾਡੇ ਪੁਰਾਣੀ ਜ਼ਮੀਨ ਸੀ ਦਿੱਲੀ ਦੇ ਹਰਿਆਣੇ 'ਚ। ਰਾਤੋਂ ਰਾਤ ਉਹਨਾਂ ਨੇ ਸਾਡੀ ਕਣਕ ਵਾਹਤੀ, ਟਰੈਕਟਰ ਸਾੜ ਤੇ, ਸਾਡੇ ਬੰਦਿਆਂ ਨੂੰ ਅੰਦਰ ਰੱਖਿਆ 6 ਮਹੀਨੇ, ਜ਼ਮਾਨਤ ਡਰਾਈਵਰਾਂ ਦੀ ਨਹੀਂ ਹੋਣ ਦਿੱਤੀ। ਅਸੀਂ ਤਾਂ ਨਹੀਂ ਚੀਕੇ। ਕੌਮ ਦੀ ਅਗਵਾਈ ਕਰਨ ਵਾਲੇ ਪਛਾਣੋ ਕੌਣ ਕਰ ਸਕਦੇ ਐ। ਆ ਨਹੀਂ ਕਿ ਜਦੋਂ ਤੁਹਾਡੇ ਬੰਦੇ ਥਾਣੇ 'ਚ ਫੜੇ ਜਾਣ ਤੇ ਤੁਸੀਂ ਗੁਰੂ ਮਹਾਰਾਜ ਦੀ ਸਵਾਰੀ ਪ੍ਰਕਾਸ਼ ਕਰਕੇ ਉਹ ਥਾਣੇ 'ਚ ਲੈ ਜਾਓ ਗੁਰੂ ਮਹਾਰਾਜ ਨੂੰ। ਆਪਾਂ ਗੁਰੂ ਮਹਾਰਾਜ ਦੀ ਰੱਖਿਆ ਕਰਨ ਆਪਾਂ ਕਰਾਂਗੇ ਕਿ ਉਹਨਾਂ ਨੂੰ ਢਾਲ ਬਣਾਵਾਂਗੇ? ਯਾਰ ਸੋਚਣ ਦੀ ਲੋੜ ਹੈ ਕਿ ਹੋ ਕੀ ਰਿਹਾ ਆਪਣੀ ਕੌਮ ਨੂੰ, ਕਿਉਂ ਆਪਾਂ ਕਮਜ਼ੋਰ ਹੋ ਰਹੇ ਹਾਂ। ਆ ਕਮਜ਼ੋਰ ਕਰਨ ਦੀ ਸਾਜ਼ਿਸ਼ ਆ ਸੈਂਟਰ ਦੀਆਂ ਏਜੰਸੀਆਂ ਕਰ ਰਹੀਆਂ, ਆ ਸਾਜ਼ਿਸ਼ ਆ ਦਿੱਲੀ ਵਾਲੀ ਪਾਰਟੀਆਂ ਕਰ ਰਹੀਆਂ, ਕਿਉਂਕਿ ਉਹਨਾਂ ਨੂੰ ਪਤਾ ਹੈ ਤੁਸੀਂ ਆਪਾਂ ਇਹ ਜੀ ਬਹਾਦਰ ਕੌਮ ਹੈ ਤੇ ਕੌਮ ਨੂੰ ਖਤਮ ਕਰਨ ਵਾਸਤੇ ਉਹਨਾਂ ਨੇ ਇੱਕ ਨਕਲੀ ਕੌਮ ਖੜੀ ਕੀਤੀ ਹੈ।